ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੜਕੀ ਨਾਲ ਧੋਖਾ ਕਰਨ ਵਾਲਿਆਂ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਲੜਕੀ ਨਾਲ ਧੋਖਾ ਕਰਨ ਵਾਲਿਆਂ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਗਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਲੜਕੀ ਨਾਲ ਧੋਖਾ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਤੁਹਾਡਾ ਇਹ ਜਿਹੜਾ ਤੁਸੀਂ ਚੌਕੀ ਧਰਨਾ ਲਾਇਆ ਹੈਗਾ,
ਸਰ, ਗੱਲ ਇਹ ਹੈ ਕਿ ਜਿਹੜਾ ਚੌਂਕੀ ਇੰਚਾਰਜ ਨੇ ਪ੍ਰੀਤਮ ਸਿੰਘ, ਉਹ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਵੀ ਮੁੰਡੇ ਦੀ ਜ਼ਮਾਨਤ ਆ ਉਹ ਬਾਰਾਂ ਤਰੀਕ ਨੂੰ ਹੋਣੀ ਆ।
ਜੀ।
ਸਾਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਬਾਰਾਂ ਤਰੀਕ ਤੱਕ ਆਪਦਾ ਵਕੀਲ ਕਰ ਲਓ, ਜਦ ਕਿ ਉਹਦੀ ਜਿਹੜੀ ਜ਼ਮਾਨਤ ਦੀ ਤਰੀਕ ਸੀਗੀ ਪੰਜ ਤਰੀਕ ਸੀਗੀ। ਇਹਨਾਂ ਨੇ ਮੈਨੂੰ ਧੋਖੇ ਵਿੱਚ ਰੱਖਿਆ। ਜਦੋਂ ਮੈਂ ਵਕੀਲ ਕੋਲ ਗਈ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਉਹਦੀ ਜ਼ਮਾਨਤ ਤਾਂ ਹੁਣ ਹੋ ਗਈ ਆ। ਅਤੇ ਜਦੋਂ ਮੈਂ ਵੀ ਇਹਨਾਂ ਨੂੰ ਵੀ ਆ ਕੇ ਪੁੱਛਿਆ ਤਾਂ ਇਹ ਕਹਿੰਦੇ, ਇਹ ਤਾਂ ਸਾਫ਼ ਮੁੱਕਰ ਗਏ, ਕਹਿੰਦੇ ਅਸੀਂ ਤਾਂ ਤੁਹਾਨੂੰ ਦੱਸਿਆ ਸੀਗਾ। ਇਹ ਗੱਲ ਇਹਨਾਂ ਨੇ ਜਿਹੜੀ ਮੇਰੇ ਪਿੰਡ ਦੇ ਮਤਲਬ ਦਸ ਬੰਦੇ ਆਏ ਸੀ, ਉਹਨਾਂ ਕੋਲ ਵੀ ਇਹੀ ਗੱਲ ਕਹੀ ਸੀ ਕਿ ਨਹੀਂ, ਮੁੰਡੇ ਦੀ ਜ਼ਮਾਨਤ ਦੀ ਤਰੀਕ ਆ ਉਹ ਬਾਰਾਂ ਤਰੀਕ ਆ।
ਅੱਛਾ, ਇਹ ਜਿਹੜੇ ਤੁਹਾਡੇ ਵਕੀਲ ਸੀ ਉਹਨਾਂ ਨੇ ਵੀ ਤੁਹਾਨੂੰ ਦੱਸਿਆ ਹੈਗਾ ਤਰੀਕ ਬਾਰੇ?
ਨਹੀਂ ਜੀ, ਮੈਂ ਤਾਂ ਹਜੇ ਵਕੀਲ ਕਰਨਾ ਹੀ ਸੀਗਾ ਬਾਰਾਂ ਤਰੀਕ ਦਾ। ਮੈਂ ਤਾਂ ਜਦੋਂ ਕੱਲ੍ਹ ਉਹਨਾਂ ਨੇ
ਓਕੇ। ਅੱਛਾ, ਇਹ ਤੁਹਾਨੂੰ ਤੁਹਾਨੂੰ ਪ੍ਰੀਤਮ ਸਿੰਘ ਚੌਂਕੀ ਇੰਚਾਰਜ ਨੇ ਕਹਿ ਦਿੱਤੀ ਇਹ ਗੱਲ ਵੀ ਤੁਹਾਡੀ ਮਤਲਬ ਕਿ ਤਰੀਕ ਤੁਹਾਡੀ ਸੀਗੀ ਬਾਰਾਂ ਪੰਜ ਤਰੀਕ ਸੀ, ਸੌਰੀ ਪੰਜ।
ਹਾਂਜੀ, ਪੰਜ ਤਰੀਕ ਸੀ। ਹਾਂਜੀ
ਅੱਛਾ, ਪੰਜ ਨੂੰ ਜ਼ਮਾਨਤ ਕਰਾ ਕੇ ਲੈ ਗਏ, ਤੁਹਾਨੂੰ ਦੱਸਿਆ ਨਹੀਂ, ਇਹਨਾਂ ਨੇ ਧੋਖੇ 'ਚ ਰੱਖਿਆ ਤੁਹਾਨੂੰ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਫਿਰ?
ਮੇਰੀ ਬਸ ਜੀ ਇਹੀ ਮੰਗ ਆ ਕਿ ਜਿਹੜੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਪ੍ਰੀਤਮ ਸਿੰਘ ਨੂੰ ਸਸਪੈਂਡ ਕੀਤਾ ਜਾਵੇ।
ਅੱਗੇ ਪਹਿਲਾਂ ਤੁਸੀਂ ਧਰਨੇ ਚੱਲਿਆ ਸੀ, ਮੀਟਿੰਗ ਤੇ ਮੋਗੇ ਵੀ ਲਗਾਏ ਆ ਹਨਾ, ਤੇ ਇਹਦਾ ਮਤਲਬ ਵੀ ਤੁਹਾਨੂੰ ਇਨਸਾਫ ਮਿਲਣ ਦੀ ਝਾਕ ਸੀਗੀ, ਪ੍ਰੀਤਮ ਸਿੰਘ ਨੇ ਡਿੱਕਾ ਬਣ ਕੇ ਤੁਹਾਡੇ ਨਾਲ ਧੋਖਾ ਕੀਤਾ।
ਨਹੀਂ ਜੀ, ਮੇਰੇ ਨਾਲ ਤਾਂ ਸ਼ੁਰੂ ਤੋਂ ਹੀ ਪੁਲਿਸ ਨੇ ਬਹੁਤ ਧੱਕਾ ਕੀਤਾ। ਪਹਿਲਾਂ ਮੇਰਾ ਬਲਜਿੰਦਰ ਸਿੰਘ ਏ ਐਸ I ਸੀਗੇ, ਉਹਨਾਂ ਨੇ ਮੇਰਾ ਰਾਜ਼ੀਨਾਮਾ ਕਰਵਾਇਆ ਸੀਗਾ।
ਹੂੰ।
ਉਹਨਾਂ ਨੇ ਕਿਹਾ ਸੀਗਾ ਕਿ ਵੀ ਇਹ ਪੱਚੀ ਤਰੀਕ ਪੱਚੀ ਦਿਨ ਦੇ ਅੰਦਰ ਅੰਦਰ ਤੇਰੇ ਨਾਲ ਕੋਰਟ ਮੈਰਿਜ ਸਾਰਾ ਕੁਛ ਕਰਵਾਉਣਗੇ, ਜੇ ਨਹੀਂ ਕਰਵਾਉਣਗੇ ਤਾਂ ਉਸੇ ਦਰਖਾਸਤ 'ਤੇ ਮੈਂ ਉਹਨਾਂ 'ਤੇ ਫੇਰ ਪਰਚਾ ਦਊਂਗਾ। ਉਹਨਾਂ ਨੇ ਉਹ ਦਰਖਾਸਤ ਵੀ ਮੇਰੀ ਖਾਰਜ ਕਰਤੀ। ਮਤਲਬ ਉਹਨਾਂ ਦਾ ਇੱਕ ਉਹੀ ਸੀਗਾ ਵੀ ਉਹਨਾਂ ਨੂੰ ਬਚਾਉਣਾ ਸੀ। ਇਸ ਤੋਂ ਬਾਅਦ ਡੀ ਐਸ ਪੀ ਸਤਨਾਮ ਸਿੰਘ, ਉਹਨਾਂ ਨੇ ਵੀ ਮੈਨੂੰ ਜਿੱਦਣ ਮੈਂ ਧਰਨਾ ਲਾਉਣ ਜਾਣਾ ਸੀ, ਉਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾਇਆ ਸੀਗਾ, ਕਹਿੰਦੇ ਕਿ ਅਸੀਂ ਪਿਓ ਪੁੱਤ 'ਤੇ ਦੋਨਾਂ 'ਤੇ ਪਰਚਾ ਦੇ ਤਾ ਵੀ ਤੁਸੀਂ ਧਰਨਾ ਨਾ ਲਾਓ। ਜਦੋਂ ਮੇਰੇ ਕੋਲ ਐਫ ਆਈ ਆਰ ਆਈ, ਜਦੋਂ ਮੈਂ ਦੇਖਿਆ ਉਹਦੇ 'ਤੇ ਸਿਰਫ ਇਕੱਲਾ ਮੁੰਡੇ 'ਤੇ ਪਰਚਾ ਕੀਤਾ ਹੋਇਆ ਸੀ, ਹੋਰ ਉਹ ਜਿਹੜਾ ਉਹਨਾਂ ਨੇ ਕਿਹਾ ਵੀ ਪਿਓ 'ਤੇ ਵੀ ਕੀਤਾ, ਉਹ ਨਹੀਂ ਕੀਤਾ ਹੋਇਆ ਸੀ।
ਜਾਣੀ ਤੁਹਾਨੂੰ ਭਰੋਸੇ 'ਚ ਲੈ ਕੇ ਫੇਰ ਮਤਲਬ ਕਿ ਇਕੱਲੇ ਜਾਣੀ ਮੁੰਡੇ ਤੇ ਪਰਚਾ ਕਰਕੇ ਤੇ ਇਹਦਾ ਮਤਲਬ ਤੁਹਾਨੂੰ ਉਹਨਾਂ ਨੇ ਵੀ ਧੋਖੇ 'ਚ ਰੱਖਿਆ ਹੈ।
ਹਾਂਜੀ। ਹਾਂਜੀ।
ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮਸਲੇ ਤੇ ਜਿਹੜਾ ਤੁਸੀਂ ਧਰਨਾ ਲਾਇਆ ਗਾ? ਇਹ ਅ, ਕਿੱਦਾਂ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ ਜਾਂ ਕੀ ਗੱਲਬਾਤ ਆ? ਚੌਂਕੀ ਇੰਚਾਰਜ ਤੁਹਾਨੂੰ ਕੀ ਕਹਿੰਦੇ ਆ?
ਇਸ ਮਸਲੇ ਤੇ ਬਾਈ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇਸ ਇੱਕ ਲੜਕੀ ਦੇ ਹੱਕ ਦੇ ਵਿੱਚ ਉਹਦੀ ਆਵਾਜ਼ ਆ ਜਿਹੜੀ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਗੱਲ ਕਰ ਰਹੇ ਹੋ। ਇਸ ਮਸਲੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਗੱਲ ਚੱਲਦੀ ਆ ਰਹੀ ਹੈ, ਗੁੜੀਆ ਨਾਲ ਜਿਹੜਾ ਧੋਖਾਧੜੀ ਹੁੰਦੀ ਆ ਰਹੀ ਆ। ਦੇਖੋ, ਇੱਕ ਆਸ ਹੁੰਦੀ ਆ ਜਦੋਂ ਕਿਸੇ ਨਾਲ ਕੋਈ ਧੋਖਾ ਹੁੰਦਾ ਜਾਂ ਕੋਈ ਇੱਕ ਪ੍ਰਸ਼ਾਸਨ ਨਿਆਂਪਾਲਿਕਾ ਜਿਹੜੀ ਬਣੀ ਆ, ਜਿੱਥੇ ਇਹਨਾਂ ਦਾ ਲਿਖ ਕੇ ਲਾਇਆ ਵੀ ਪੁਲਿਸ ਨੂੰ ਹਮੇਸ਼ਾ ਹਮੇਸ਼ਾ ਜਿਹੜੀ ਆ ਸੱਚੀ ਇਤਲਾਹ ਦਿਓ।
ਜੀ।
ਇਹ ਗੁੜੀਆ ਦੀ ਤਾਂ ਹਰ ਇੱਕ ਇਤਲਾਹ ਸੱਚੀ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਮਤਲਬ ਇਹਦੇ ਨਾਲ ਹਰ ਥਾਂ ਤੇ ਧੋਖਾ ਕੀਤਾ, ਕਿਉਂਕਿ ਇਹਦੇ ਮਤਲਬ ਇਕੱਲਾ ਬਾਹਰ ਜਾਣ ਵਾਲੀਆਂ ਗੱਲਾਂ ਨਹੀਂ ਆ। ਜਦੋਂ ਹੁਣ ਚਾਹੇ ਉਹ ਜਾਵੇ ਚਾਹੇ ਨਾ ਜਾਵੇ, ਅਕਸਰ ਉਸ ਘਰ ਦੀ ਨੂੰਹ ਹੈਗੀ ਆ ਇਹ ਜਿਹੜੇ ਘਰ ਇਹ ਮਤਲਬ ਵਿਆਹ ਕੇ ਕੁੜੀ ਗਈ ਆ, ਪਰ ਉਹ ਪਰਿਵਾਰ ਇਹਨੂੰ ਨੂੰਹ ਮੰਨਣ ਨੂੰ ਤਿਆਰ ਹੀ ਨਹੀਂ ਆ।
ਜੀ।
ਕਿਉਂਕਿ ਪਹਿਲਾਂ ਤਾਂ ਸਭ ਤੋਂ ਵੱਡੀ ਧੋਖਾਧੜੀ ਤਾਂ ਇਹ ਹੈਗੀ ਆ ਵੀ ਦੇਖੋ, ਜਦੋਂ ਉਸ ਪਰਿਵਾਰ ਦਾ ਬੱਚਾ ਪਹਿਲਾਂ ਹੀ ਵਿਆਹਿਆ ਸੀ ਤਾਂ ਇਹਨਾਂ ਨੇ ਜਿਹੜਾ ਦੁਬਾਰਾ ਦੂਜਾ ਵਿਆਹ ਬਿਨਾਂ ਕੋਈ ਤਲਾਕ ਲਏ, ਬਿਨਾਂ ਕੋਈ ਮਤਲਬ ਇਹਨਾਂ ਨੂੰ ਪਰਿਵਾਰ ਨੂੰ ਦੱਸੇ ਦੂਜਾ ਵਿਆਹ ਇਸ ਲੜਕੀ ਨਾਲ ਕਰ ਲਿਆ। ਪਹਿਲੀ ਗੱਲ ਤੇ ਇਹ ਬਹੁਤ ਮਾੜੀ ਗੱਲ ਸੀ ਉਹਨਾਂ ਦੀ। ਤੇ ਪ੍ਰਸ਼ਾਸਨ ਨੂੰ ਜਦੋਂ ਇਹਨੂੰ ਕੁੜੀ ਨੂੰ ਪਤਾ ਲੱਗਦਾ ਤੇ ਇਤਲਾਹ ਦਿੰਦੀ ਹੈ, ਤੇ ਪ੍ਰਸ਼ਾਸਨ ਇਹਦੀ ਜਿਹੜੀ ਉਹ ਇਤਲਾਹ ਨੂੰ ਆ ਉਹਨਾਂ ਤੇ ਕਾਰਵਾਈ ਹੁੰਦੀ ਹੈ, ਉਹਨੂੰ ਟਾਲ ਮਟੋਲ ਕਰਨ ਦੇ ਸੰਬੰਧ ਦੇ ਵਿੱਚ ਉੱਥੇ ਜਿਹੜਾ ਡੀਐਸਪੀ ਦਾ ਰੀਡਰ ਆ ਉਹ ਇਹਨੂੰ ਇੱਕ ਇਹ ਗੱਲ ਕਹਿ ਕੇ ਫੈਸਲਾ ਕਰਾਉਂਦਾ ਵੀ ਪੁੱਤ, ਜੇ ਇਹ ਵੀਹਾਂ ਦਿਨਾਂ 'ਚ ਤੈਨੂੰ ਆਪਣੀ ਨੂੰਹ ਨਾ ਮੰਨਣਗੇ ਤਾਂ ਮੈਂ ਇਸੇ ਦਰਖਾਸਤ ਤੇ ਇਹਨਾਂ ਤੇ ਕਾਰਵਾਈ ਕਰੂੰਗਾ। ਜ਼ਬਾਨੀ ਕਹਿ ਦਿੰਦਾ, ਪਰ ਉਹ ਰਾਜੀਨਾਮੇ ਦੇ ਵਿੱਚ ਨਹੀਂ ਲਿਖਦਾ। ਚਲੋ ਉਹ ਵੀ ਕੋਈ ਗੱਲ ਨਹੀਂ, ਪਰ ਫਿਰ ਉਸ ਤੋਂ ਬਾਅਦ ਜਿਹੜੇ ਪੰਜ ਸੱਤ ਰਿਸ਼ਤੇਦਾਰ ਆਉਂਦੇ ਆ ਅਕਸਰ ਯਾਰ, ਉਹ ਵੀ ਤੇ ਕਿਸੇ ਰੱਬ ਨੂੰ ਮੰਨਦੇ ਹੋਣਗੇ। ਉਹਨਾਂ ਨੇ ਇਹ ਵਾਅਦਾ ਕਰਕੇ ਗੁੜੀਆ ਨੂੰ ਉਹ ਦੋ ਫਰਵਰੀ ਨੂੰ ਲੈ ਕੇ ਗਏ ਆ, ਤੇ ਉਹਨਾਂ ਨੇ ਵੀ ਕਿਸੇ ਨੇ ਇਹਦੇ ਇਹਦੇ ਪੱਖ 'ਚ ਖੜਨ ਦੀ ਜ਼ਿੰਮੇਵਾਰੀ ਨਹੀਂ ਸਮਝੀ ਵੀ ਕੁੜੀ ਨਾਲ ਧੋਖਾ ਹੋ ਗਿਆ ਯਾਰ, ਭਾਵੇਂ ਉਹਨਾਂ ਦਾ ਉਹ ਰਿਸ਼ਤੇਦਾਰ ਹੀ ਆ ਤੇ ਉਹਨੂੰ ਮਾੜਾ ਕਹਿਣ ਉਹ। ਚਲੋ ਫਿਰ ਵੀ ਅਸੀਂ ਦੋ ਤਿੰਨ ਵਾਰੀ ਉਹਦੇ ਕੋਲੇ ਗਏ ਆ, ਬਾਈ ਕੋਲੇ ਅਸੀਂ ਬੇਨਤੀ ਕਰੀ ਆ ਵੀ ਬਾਈ ਜੀ ਅਸੀਂ ਤਾਂ ਕੁੜੀ ਵਾਲੇ ਪਾਸਿਓਂ ਆਏ ਆ, ਵੀ ਇਹਨੂੰ ਯਾਰ ਮਤਲਬ ਜਿਵੇਂ ਵੀ ਠੀਕ ਹੁੰਦਾ ਇਹਨੂੰ ਠੀਕ ਕਰੋ ਯਾਰ, ਇਸ ਤਰ੍ਹਾਂ ਨਾ ਕਰੋ, ਤੁਸੀਂ ਕੁੜੀ ਦੀ ਕੁੱਟ ਮਾਰ ਨਾ ਕਰੋ, ਇਹ ਤੇ ਗੱਲਾਂ ਠੀਕ ਨਹੀਂ ਆ। ਉਲਟਾ ਉਹ ਤੇ ਸਾਨੂੰ ਧਮਕੀਆਂ ਦੇ ਰਹੇ ਆ।
ਸਾਡੇ ਉਹ ਜਿਹੜਾ ਪਰਿਵਾਰ, ਜਿਹੜਾ ਕੁੜੀ ਦਾ ਸਹੁਰਾ ਪਰਿਵਾਰ ਆ, ਜਿਹੜੇ ਨਾਲ ਤੁਰੇ ਫਿਰਦੇ ਆ, ਜਾਂ ਤੁਹਾਡੀ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ, ਅਸੀਂ ਤੁਹਾਡੇ ਤੇ ਪਰਚੇ ਕਰਾ ਦਿਆਂਗੇ, ਤੁਹਾਡੇ ਤੇ ਅਸੀਂ ਇਸ ਉਹ ਉਹ ਤਾਂ ਉਲਟਾ ਸਾਨੂੰ ਧਮਕੀਆਂ ਦੇ ਰਹੇ ਆ।
ਧਮਕੀਆਂ ਕੌਣ ਦੇ ਰਿਹਾ ਜੀ? ਜੀ
ਯਾਰ ਸਾਡੇ ਪਿੰਡ ਦੀ ਧੀ ਆ, ਸਾਡੇ ਪਿੰਡ ਦੀ ਕੁੜੀ ਆ, ਸਾਡੇ ਗੁਆਂਢ ਦੀ ਕੁੜੀ ਆ, ਅਸੀਂ ਕਿਉਂ ਨਾ ਤੁਰੀਏ ਇਹਨਾਂ ਦੇ ਨਾਲ?
ਜਿਹੜਾ ਚੌਂਕੀ 'ਚ ਧਰਨਾ ਲਾਇਆ ਕਿੰਨੇ ਸਮੇਂ ਤੱਕ ਲੱਗੂਗਾ ਜੀ ਇਹ?
ਇਹ ਤੇ ਬਈ ਕੁੜੀ ਦੇ ਨਾਲ ਹੈ, ਜਿੰਨਾ ਚਿਰ ਇਹ ਕੁੜੀ ਬੈਠੀ ਅਸੀਂ ਤੇ ਇਹਦੇ ਨਾਲ ਹੈ। ਇਹ ਭਾਵੇਂ ਇੱਥੇ ਮਹੀਨਾ ਬੈਠੇ, ਭਾਵੇਂ ਛੇ ਮਹੀਨੇ ਬੈਠੇ ਤੇ ਭਾਵੇਂ ਸਾਲ ਭਰ ਬੈਠੇ, ਅਸੀਂ ਤੇ ਇਹਦੇ ਨਾਲ ਬੈਠੇ ਹਾਂ।
ਜੇ ਧਰਨਾ ਲੱਗਣ ਦੇ ਨਾਲ ਆਪਣਾ ਮਸਲਾ ਨਹੀਂ ਹੱਲ ਹੁੰਦਾ, ਫਿਰ ਅੱਗੇ ਰਣਨੀਤੀ ਕੀ ਹੈ ਜੀ?
ਉਹ ਉਹ ਫਿਰ ਅਗਲਾ ਜਿਵੇਂ ਪਿੰਡ ਦੀ ਕਮੇਟੀ ਬਣੀ ਹੈ ਇਸ ਮਾਮਲੇ ਤੇ, ਉਹ ਕਮੇਟੀ ਲੜ ਰਹੀ ਆ, ਜਿਵੇਂ ਉਹ ਕਮੇਟੀ ਦਾ ਫੈਸਲਾ ਅਗਲੀ ਰਨ ਇਹ ਵੀ ਤੇ ਹੁਣ ਬੈਠ ਕੇ ਪਹਿਲਾਂ ਗੁਰਦੁਆਰਾ ਸਾਹਿਬ ਸਾਰੀ ਮੀਟਿੰਗ ਕਰਕੇ ਤੁਰ ਕੇ ਆਏ ਆ ਇੱਥੇ, ਉੱਥੇ ਉੱਥੇ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਗੱਲ ਨਿਕਲੀ ਆ ਵੀ ਜਿਹੜਾ ਇੰਚਾਰਜ ਸਾਹਿਬ ਹੈਗਾ ਪ੍ਰੀਤਮ ਸਿੰਘ, ਅਸੀਂ ਖੁਦ ਵੀ ਮਿਲੇ ਇਹਨਾਂ ਨੂੰ ਵੀ ਇਹ ਗੁੜੀਆ ਦਾ ਜਿਹੜਾ ਕੇਸ ਆ ਉਹ ਕਿੱਥੇ ਖੜਾ ਸੀ।
ਜੀ।
ਪਹਿਲਾਂ ਤੇ ਆਏ ਆ ਵੀ ਉਹ ਤੇ ਪਰਚਾ ਦਰਜ ਹੋ ਗਿਆ, ਗ੍ਰਿਫਤਾਰ ਕਰੋ। ਇਹਨਾਂ ਨੇ ਉਹਨੂੰ ਬੜੀ ਛੋਟ ਦਿੱਤੀ, ਗ੍ਰਿਫਤਾਰ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਗੁੰਮਰਾਹ ਕਰਿਆ ਕਿ ਬਾਰਾਂ ਤਰੀਕ ਆ, ਜਿਹਦੇ ਨਾਲ ਸਾਡੀ ਪੰਚਾਇਤ ਵੀ ਆਈ ਆ, ਪੰਚਾਇਤ ਵੀ ਤੁਹਾਨੂੰ ਬਿਆਨ ਦੇ ਦੂਗੀ ਵੀ ਬਾਰਾਂ ਤਰੀਕ ਆ। ਮੈਂ ਖੁਦ ਵੀ ਇਸ ਚੀਜ਼ ਦਾ ਗਵਾਹ ਹੈਗਾ, ਮੈਂ ਨਾਲ ਸੀ ਉਸ ਟਾਈਮ।
ਜੀ।
ਹੁਣ ਉਹ ਕਹਿ ਰਹੇ ਮੈਂ ਪੰਜ ਬਾਰਾਂ ਕਿਹਾ ਸੀ, ਜੇ ਸਾਨੂੰ ਬਾਰਾਂ ਸੁਣ ਸਕਦਾ ਤੇ ਫਿਰ ਪੰਜ ਕਿਉਂ ਨਹੀਂ ਸੁਣਿਆ ਬਈ? ਫਿਰ ਪੰਜ ਤਰੀਕ ਨੂੰ ਗੁੜੀਆ ਆਈ ਆ ਸੁਬਾਹ, ਮਾਵਾਂ ਧੀਆਂ ਤੇ ਦੋ ਬੰਦੇ ਪਿੰਡੋਂ ਹੋਰ ਆਏ ਆ ਕਮੇਟੀ ਵਾਲੇ। ਪੰਜ ਤਰੀਕ ਨੂੰ ਇਹ ਸੁਬਾਹ ਆਵੇ ਆਈ ਆ ਗੁੜੀਆ ਇੱਥੇ। ਪੰਜ ਤਰੀਕ ਨੂੰ ਨਹੀਂ ਇਹਨਾਂ ਨੂੰ ਦੱਸਿਆ ਵੀ ਮੈਂ ਜ਼ਮਾਨਤ ਕਰਾਉਣ ਜਾ ਰਿਹਾ। ਇਹਨੂੰ ਕਹਿੰਦਾ ਵੀ ਪੁੱਤ ਆਪਦਾ ਵਕੀਲ ਖੜਾ ਕਰੋ ਤੇ ਅੱਜ ਉੱਥੇ ਮੈਂ ਉਹਨਾਂ ਦੀ ਜ਼ਮਾਨਤ ਕਰਾਉਣ ਜਾ ਰਿਹਾ। ਪੰਜ ਤਰੀਕ ਨੂੰ ਵੀ ਇਹਨਾਂ ਨੂੰ ਬਾਰਾਂ ਤਰੀਕ ਹੀ ਕਿਹਾ, ਬਾਰਾਂ ਤਰੀਕ ਤੱਕ ਵਕੀਲ ਮੈਨੂੰ ਖੜਾ ਕਰ ਦਿਓ। ਸੋ ਹਰ ਥਾਂ ਜਿਹੜਾ ਧੋਖਾ ਹੋਇਆ, ਜਿਹੜਾ ਉੱਥੇ ਪਰਚਾ ਦਰਜ ਕਰਾਇਆ, ਉੱਥੇ ਵੀ ਡੀਐਸਪੀ ਸਤਨਾਮ ਸਿੰਘ ਹੈਗੇ, ਉਹਨਾਂ ਨੇ ਕਿਹਾ ਮੈਂ ਪਿਓ ਪੁੱਤਾਂ ਤੇ ਪਰਚਾ ਦਰਜ ਕੀਤਾ, ਉਹ ਵਿਦ ਪ੍ਰੂਫ ਆ ਗੁੜੀਆ ਕੋਲੇ, ਉਹਨਾਂ ਨੇ ਵੀ ਗੁੰਮਰਾਹ ਕੀਤਾ। ਸੋ ਮੇਰੇ ਹਿਸਾਬ ਨਾਲ ਤੇ ਹੁਣ ਸਹੁਰੇ ਘਰ ਤੋਂ ਪਹਿਲਾਂ ਜਿਹੜੀ ਸਾਡੀ ਕਮੇਟੀ ਲੜ ਰਹੀ ਆ, ਤਾਂ ਪਹਿਲਾਂ ਇਸ ਗੰਦੇ ਸਿਸਟਮ ਦੇ ਖਿਲਾਫ ਹੀ ਲੜਨਾ ਚਾਹੀਦਾ ਉਹਨਾਂ ਨੂੰ। ਸਹੁਰਾ ਘਰ ਤੇ ਤੋਂ ਬਾਅਦ ਵਾਲੀਆਂ ਗੱਲਾਂ ਦੇਖੀਆਂ ਜਾਣਗੀਆਂ। ਪਹਿਲਾਂ ਤਾਂ ਇਹ ਜਿਹੜੇ ਤਿੰਨੇ ਚਾਰੇ ਅਫਸਰ ਹੈ ਜਿਨ੍ਹਾਂ ਨੇ ਇਹਦੇ ਨਾਲ ਮਤਲਬ ਧੋਖਾ ਕੀਤਾ, ਪਹਿਲਾਂ ਤਾਂ ਪੰਜਾਬ ਸਰਕਾਰ ਦੇ ਅਸੀਂ ਧਿਆਨ 'ਚ ਲਿਆਉਣਾ ਚਾਹੁੰਦੇ ਵੀ ਤੁਹਾਡਾ ਸਿਸਟਮ ਆਹ ਹੈ, ਕਿੱਥੇ ਇੱਕ ਜਿਹੜੀ ਆ ਗੁੜੀ ਆ ਡੇਢ ਸਾਲ ਤੋਂ ਧੱਕੇ ਖਾਂਦੀ ਤੁਰ ਤੁਰੀ ਫਿਰਦੀ ਆ ਤੁਹਾਡੇ ਪ੍ਰਸ਼ਾਸਨ ਕੋਲੇ, ਕਿਤੇ ਵੀ ਇਹਨੂੰ ਨਿਆਂ ਨਹੀਂ ਮਿਲੀ, ਕਿੱਥੇ ਇਹਨੂੰ ਨਿਆਂ ਮਿਲੂਗਾ? ਸਾਡਾ ਤਾਂ ਪੁਲਿਸ ਪ੍ਰਸ਼ਾਸਨ ਤੋਂ ਯਕੀਨ ਹੀ ਉੱਠ ਗਿਆ ਇਹਨਾਂ ਗੱਲਾਂ ਨੂੰ ਲੈ ਕੇ। ਇਹ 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 ਇਹਦਾ ਕੋਈ ਹੱਲ ਹੀ ਹੈ ਨਹੀਂ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀ ਆ, ਇਹ ਇਹਦੀ ਕੋਈ ਇੱਜ਼ਤ ਨਹੀਂ ਆ। ਇਸ ਕਰਕੇ ਜਿਹੜਾ ਵੀ ਕਮੇਟੀ ਦਾ ਤੇ ਇਸ ਬੱਚੀ ਦਾ ਫੈਸਲਾ ਆਊਗਾ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਹਰ ਪੱਖ ਨਾਲ ਖੜੇ ਹਾਂ। ਤੇ ਜਿੰਨਾ ਚਿਰ ਇਹ ਬੈਠੂਗੀ, ਜਿੰਨਾ ਚਿਰ ਇਹ ਲੜਦੀ ਹੈ, ਇਹਦੇ ਨਾਲ ਆ, ਕਿਸੇ ਵੀ ਮਤਲਬ ਗੱਲੋਂ ਅਸੀਂ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਇਹਨੂੰ ਇਨਸਾਫ ਨਹੀਂ ਮਿਲਦਾ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਪਹਿਲਾਂ ਤੇ ਇਹ ਇਹ ਮੈਂ ਇੱਕ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਤੱਕ ਪਹੁੰਚਦੀ ਕਰ ਦਿਓ। ਉਹਨਾਂ ਨੂੰ ਪਤਾ ਲੱਗ ਜਾਵੇ ਵੀ ਮੇਰੀ ਸਰਕਾਰ ਦੇ ਵਿੱਚ ਮੇਰੇ ਮੁਲਾਜ਼ਮ ਕੀ ਕਰ ਰਹੇ ਆ ਲੋਕਾਂ ਨਾਲ। ਜਿਹੜੇ ਉਹ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਆਮ ਬੰਦੇ ਦੀ ਪਾਰਟੀ, ਆਮ ਬੰਦੇ ਦੀ ਨਹੀਂ ਰਹੀ ਆ, ਇਹ ਤੇ ਖਾਸ ਬੰਦਿਆਂ ਦੀ ਪਾਰਟੀ ਆ। ਇਹ ਜਿਹੜਾ ਗੁੜੀਆ ਦਾ ਮਤਲਬ ਸਹੁਰਾ ਹੈਗਾ ਉਹ ਪੁਲਿਸ ਮੁਲਾਜ਼ਮ ਆ, ਇਸ ਕਰਕੇ ਉਹ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਡੀਆਈਜੀ ਚੰਡੀਗੜ੍ਹ ਦੀ ਗੱਡੀ ਦਾ ਡਰਾਈਵਰ ਆ। ਅਸੀਂ ਡੀਆਈਜੀ ਚੰਡੀਗੜ੍ਹ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਡਰਾਈਵਰ ਦਾ ਜਿਹੜਾ ਗੁੜੀਆ ਨੂੰ ਘਰੋਂ ਕੱਢ ਦੇਣਾ, ਇਹਨੂੰ ਵਿਆਹ ਕਰਾ ਕੇ ਧੋਖਾ ਕਰ ਲੈਣਾ, ਇਹ ਚੰਗਾ ਨਹੀਂ ਆ। ਪੁਲਿਸ ਪ੍ਰਸ਼ਾਸਨ ਦੀ ਮਤਲਬ ਸਾਰੀ ਪੁਲਿਸ ਪ੍ਰਸ਼ਾਸਨ ਹੀ ਇਹ ਮਤਲਬ ਮੈਸੇਜ ਠੀਕ ਨਹੀਂ ਜਾਂਦਾ ਗਾ। ਜੇ ਜੇ ਮਤਲਬ ਪੁਲਿਸ ਮੁਲਾਜ਼ਮਾਂ ਤੇ ਤਾਂ ਮਤਲਬ ਫਿਰ ਇਹਨੂੰ ਵਿਆਹ ਵੀ ਕਰਾ ਲਿਆ, ਦੋ ਸਾਲ ਡੂਢ ਸਾਲ ਉੱਥੇ ਕੁੜੀ ਘਰੇ ਰੱਖ ਵੀ ਲਈ, ਤੇ ਹੁਣ ਇਹਨੂੰ ਗੇਟੋਂ ਬਾਹਰ ਕੱਢ ਕੇ ਤੇ ਇਹਨੂੰ ਕਹਤਾ ਜਾ ਵੀ ਅਸੀਂ ਤਾਂ ਤੈਨੂੰ ਰੱਖਣਾ ਨਹੀਂ, ਫਿਰ ਇਹ ਗੱਲਾਂ ਤਾਂ ਠੀਕ ਨਹੀਂ ਨਾ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜੇ ਮੰਨ ਲਓ ਉਹ ਪੁਲਿਸ ਦੇ ਵਿੱਚ ਆ ਤਾਂ ਵੀ ਉਹਦਾ ਤਾਂ ਹੀ ਉਹਨਾਂ ਦਾ ਪੱਖ ਸੁਣਿਆ ਜਾ ਰਿਹਾ ਹੈ, ਕੁੜੀ ਦਾ ਪੱਖ ਨਹੀਂ ਸੁਣ ਰਹੇ ਹੋ।
ਜੀ। ਬਿਲਕੁਲ ਸੁਣਿਆ ਜਾ ਰਿਹਾ ਜੀ, ਇਹੀ ਇਹੀ ਕਾਰਨ ਆ, ਇਹੀ ਕਾਰਨ ਆ। ਹੁਣ ਤੁਸੀਂ ਦੱਸੋ, ਗੁੜੀਆ ਐਸਐਸਪੀ ਦਫ਼ਤਰ ਜਾ ਕੇ ਆਪਦੀ ਫਰਿਆਦ ਰੱਖਦੀ ਆ ਤੇ ਉੱਥੇ ਵੀ ਇਹਨੂੰ ਇਹ ਗੱਲਾਂ ਹੁੰਦੀਆਂ, ਇਹਦੇ ਦੱਸਣ ਮੁਤਾਬਕ ਉਹ ਕਹਿੰਦੇ ਜੇ ਤੂੰ ਆ ਇਤਲਾਹ ਦਿੱਤੀ ਤੇਰੇ ਤੇ ਪਰਚਾ ਹੋ ਜਾਊਗਾ। ਇੱਥੇ ਵੀ ਆਈ ਆ ਤੇ ਜਦੋਂ ਇਹਨੇ ਕਿਹਾ ਵੀ ਮੈਂ ਆਪਦੇ ਸਹੁਰੇ ਘਰ ਬੈਠ ਕੇ ਧਰਨਾ ਦੇ ਕੇ ਲੜਨਾ, ਤੇ ਇੱਥੇ ਵੀ ਅੰਚਾਰ ਸਾਹਿਬ ਨੇ ਕਿਹਾ, ਇਹਨਾਂ ਨੇ ਵੀ ਕਿਹਾ, ਕਹਿੰਦੇ ਜੇ ਤੂੰ ਉੱਥੇ ਧਰਨਾ ਦੇਂਗੀ ਤੇਰੇ ਤੇ ਪਰਚਾ ਦਰਜ ਹੋਊਗਾ, ਤੇ ਦੇ ਆਈਏ ਤੇ ਧਰਨਾ ਇੱਕ ਤਰੀਕ ਨੂੰ ਦੇ ਦਿਓ ਪਰਚਾ ਦੇ ਤੇ ਹੋਰ ਦੇ ਦਿਓ।
ਇਹ ਇਹ ਕਿਹਨੇ ਗੱਲ ਕਹੀ ਤੁਹਾਨੂੰ ਜੀ?
ਇਹ ਕਿਹਨੇ ਕਿਹਾ ਜੀ? ਨਾਂ ਲੈ ਕੇ ਦੱਸ।
ਪ੍ਰੀਤਮ ਸਿੰਘ ਨੇ ਜੀ।
ਹੁਣ ਤੁਸੀਂ ਦੱਸੋ ਵੀ ਇਹ ਇਹ ਬੱਚੀ ਕਿਹਦੇ ਕੋਲ ਇਨਸਾਫ ਲੈਣ ਜਾਵੇ? ਤੁਸੀਂ ਤੁਹਾਡਾ ਫਰਜ਼ ਸੀ ਤਾਂ ਐਫ ਆਰ ਆਈ ਹੋ ਗਈ ਆ। ਅੱਛਾ ਹੋਰ ਸੁਣਿਓ, ਆ ਹੁਣੇ ਹੀ ਇਹਨਾਂ ਨੇ ਪ੍ਰੀਤਮ ਸਿੰਘ ਨਾਲ ਮੀਟਿੰਗ ਲਾਈ ਆ। ਦੇਖੋ ਮਾਮਲਾ ਗੁੜੀਆ ਦਾ, ਜਿਵੇਂ ਗੁੜੀਆ ਚਾਹੁੰਦੀ ਆ, ਅਸੀਂ ਤਾਂ ਇਹਦੇ ਨਾਲ ਸਹਿਮਤ ਆ। ਸਾਡਾ ਜਿਵੇਂ ਸਾਡੀ ਕਮੇਟੀ ਇਹਦੇ ਪੱਖ 'ਚ ਲੜ ਰਹੀ, ਅਸੀਂ ਉਹਨਾਂ ਨਾਲ ਸਹਿਮਤ ਆ। ਤੇ ਉਹਨੇ ਅੰਦਰ ਬੁਲਾ ਕੇ ਕੀ ਕਿਹਾ, ਕਹਿੰਦਾ ਇਹ ਤੇ ਛੋਟੇ ਮੋਟੇ ਕੇਸ ਆ।
ਅੱਛਾ, ਇਹਨੂੰ ਛੋਟਾ ਮੋਟਾ ਕੇਸ ਕਰਨਾ ਕਰਕੇ ਦੇ
ਹਾਂ, ਇਹਨੂੰ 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 ਮਤਲਬ ਇਹਦੇ ਦੱਸਣ ਮੁਤਾਬਕ ਉਹ ਕਹਿੰਦਾ ਤਾਂ ਛੋਟਾ ਮੋਟਾ ਕੇਸ ਹੈ, ਇਹ 'ਚ ਕੀ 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 ਹੁੰਦਾ ਕਹਿੰਦਾ ਇਹਦੇ 'ਚ।
ਮੈਂ ਪੜ੍ਹਨ ਜਾਣਾ ਜ਼ਿਆਦਾ ਜ਼ਿਆਦਾ ਮੇਰੇ ਨਾਲ ਬਾਹਲੀ। ਕਹਿੰਦਾ ਜੇ ਮੈਂ ਪੜ੍ਹਨ ਵੀ ਜਾਣਾ ਸੀ, ਬਸ ਮੈਂ ਸਾਈਨ ਕਰਾ ਕੇ ਆਉਣਾ ਸੀ, ਮੈਂ ਪੜ੍ਹਨਾ।
ਦੇਖੋ ਇਹ ਗੱਲਾਂ ਪ੍ਰਸ਼ਾਸਨ ਦੀਆਂ ਠੀਕ ਨਹੀਂ ਆ। ਇਹਦੇ 'ਚ ਸਾਡੇ ਪਿੰਡ ਦੇ ਵਾਸੀਆਂ 'ਚ, ਸਾਡੇ ਇਲਾਕੇ ਦੇ ਵਾਸੀਆਂ 'ਚ ਬਹੁਤ ਰੋਹ ਆ। ਇਹ ਤੇ ਕੁਛ ਵੀ ਨਹੀਂ, ਇਹ ਤੇ ਅੱਜ ਨਾਰਮਲੀ ਇੱਕ ਮੀਟਿੰਗ ਰੱਖੀ ਸੀ ਪਿੰਡ ਵਾਸੀਆਂ ਨੇ, ਜਿਹਦੇ ਵਿੱਚ ਤੈਅ ਹੋਇਆ ਵੀ ਯਾਰ ਉੱਥੇ ਜਾ ਕੇ ਪ੍ਰਸ਼ਾਸਨ ਦੇ ਖਿਲਾਫ ਲੜਨਾ ਚਾਹੀਦਾ। ਤੇ ਉਹ ਮੀਟਿੰਗ ਦੇ ਆਧਾਰ ਤੇ ਮਤਲਬ ਹਜੇ ਸਾਡੇ ਬੰਦੇ ਪਿੰਡ ਹੀ ਆ, ਉਹ ਆਪਦਾ ਕੋਈ ਮਿਸ਼ਨ 'ਚ ਹੋਰ ਸੀਗੇ, ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਣਾ ਵਾ। ਇਸ ਕੁੜੀ ਨੂੰ ਇਨਸਾਫ ਮਿਲਣ ਤੱਕ ਜਿਹੜੀ ਇਹ ਇਹ ਜੰਗ ਜਾਰੀ ਰਹੂਗੀ, ਇਹ ਪਿੱਛੇ ਹਟਣ ਵਾਲੇ ਲੋਕ ਨਹੀਂ ਆ। ਇਸ ਤਰ੍ਹਾਂ ਤੇ ਫਿਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਣੀ। ਆਸ ਕੀ ਤੋਂ ਸਾਨੂੰ ਪ੍ਰਸ਼ਾਸਨ ਤੋਂ ਆਸ ਆ, ਤੇ ਜਦੋਂ ਪ੍ਰਸ਼ਾਸਨ ਹੀ ਸਾਡੇ ਨਾਲ ਝੂਠ ਮਾਰੀ ਜਾਂਦਾ, ਪ੍ਰਸ਼ਾਸਨ ਹੀ ਸਾਨੂੰ ਪੰਜ ਤਰੀਕ ਦੀ ਥਾਂ ਤੇ ਬਾਰਾਂ ਤਰੀਕ ਦੱਸੀ ਜਾਂਦਾ, ਕਿੱਥੇ ਜਾਊਗਾ ਕੋਈ? ਇਹ ਰਾਤ ਦੀ ਜਿਹੜੀ ਡਿਪਰੈਸ਼ਨ 'ਚ ਫਿਰ ਚਲੀ ਗਈ, ਰਾਤ ਇਹਦੇ ਬੋਤਲਾਂ ਲਵਾਈਆਂ, ਮੈਡੀਸਨ ਦਵਾਈ ਇਹਨੂੰ ਦਵਾਈ, ਤੇ ਰਾਤ ਕਿਤੇ ਇਹਨੂੰ ਫਿਰ ਨੀਂਦ ਆਈ ਆ ਕੁੜੀ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ। ਸਾਰਾ ਪਰਿਵਾਰ ਕੋਲੇ ਰੋਈ ਗਿਆ, ਇਹਦੀ ਰਾਖੀ ਰੱਖਦਾ ਪਰਿਵਾਰ ਸਾਰਾ ਡਿਪਰੈਸ਼ਨ 'ਚ ਆ, ਇਹਦਾ ਕੌਣ ਜ਼ਿੰਮੇਵਾਰ ਆ? ਫਿਰ ਜੇ ਇਹਨੂੰ ਕੁੜੀ ਨੂੰ ਇਹ ਮਰ ਜਾਵੇ, ਮੈਂ ਮੈਂ ਇਲਾਕੇ ਦੇ ਵਾਸੀਆਂ ਤੇ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦਾ ਵੀ ਯਾਰ ਫੇਰ ਆਪਾਂ ਇਹਦੇ ਖਾਤਰ ਇਹਦੇ ਮਗਰ ਆਵਾਂਗੇ ਇਨਸਾਫ ਦਿਵਾਉਣ ਲਈ, ਫਿਰ ਇਹਦੀ ਲਾਸ਼ ਆਪਾਂ ਸੜਕ ਤੇ ਰੱਖ ਕੇ ਇਨਸਾਫ ਦਿਵਾਵਾਂਗੇ ਇਹਨੂੰ।
ਤੁਸੀਂ ਭਾਈ ਕੋਈ ਐਮ ਐਲ ਏ ਆਪਣੇ ਮਨਜੀਤ ਸਿੰਘ ਬਿਲਾਸਪੁਰ ਜਾਂ ਕਿਸੇ ਹੋਰ ਤੱਕ ਕੋਈ ਅਪਰੋਚ ਕੀਤੀ ਹੈ ਕੋਈ?
ਹਾਂਜੀ, ਮੈਂ ਐਮ ਐਲ ਏ ਸਰ ਨੂੰ ਮਿਲੀ ਸੀਗੀ, ਦੋ ਵਾਰੀ ਮਿਲੀ ਹਾਂ ਅਤੇ ਉਹਨਾਂ ਨੇ ਮੇਰੀ ਕੋਈ ਖਾਸ ਸੁਣਵਾਈ ਨਹੀਂ ਕੀਤੀ ਅਤੇ ਮੈਨੂੰ ਡੇਢ ਸਾਲ ਹੋ ਗਿਆ ਧੱਕੇ ਖਾਂਦੀ ਨੂੰ ਅਤੇ ਉਹਨਾਂ ਉਹਨਾਂ 'ਚੋਂ ਕੋਈ ਐਮ ਐਲ ਏ ਜਾਂ ਕੋਈ ਵੀ ਐਮ ਪੀ ਮੇਰੇ ਕੋਲ ਆ ਕੇ ਨਹੀਂ ਖੜ੍ਹਿਆ। ਕਿਸੇ ਨੇ ਮੇਰਾ ਦੁੱਖ ਨਹੀਂ ਸੁਣਿਆ ਵੀ ਹਾਂ ਤੇਰੇ ਨਾਲ ਕੀ ਹੋਇਆ। ਇੱਥੋਂ ਤੱਕ ਕਿ ਮੈਂ ਐਮ ਐਲ ਏ ਸਰ ਨੂੰ ਤਾਂ ਸਾਰੀ ਗੱਲ ਦੱਸੀ ਵੀ ਸੀਗੀ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ।
ਬਸ ਤੁਸੀਂ ਬੋਲਣਾ ਆਪਣਾ।
ਮੈਂ ਬਣਾ ਲਾ। ਨਾ ਤਾਂ।